ਫੈਸਲਾ ਨਹੀਂ ਲੈਣਾ ਪੈਂਦਾ ਸਾਨੂੰ, ਅਸੀਂ ਆਪ ਆਪਣੇ ਸੂਬੇ ਦੇ ਹੱਕ ਚ ਲੈਂਦੇ ਹਾਂ। ਆਮ ਆਦਮੀ ਪਾਰਟੀ ਹਰਿਆਣੇ 'ਚ ਕੇਜਰੀਵਾਲ ਜਾਊਗਾ ਤੇ ਪੰਜਾਬ ਦੇ ਖਿਲਾਫ ਹਰਿਆਣੇ 'ਚ ਬੋਲਿਆ ਜਾਊਗਾ, ਜੇ ਪੰਜਾਬ 'ਚ ਆਊਗਾ ਫਿਰ ਹਰਿਆਣੇ ਦੇ ਖਿਲਾਫ ਪੰਜਾਬ 'ਚ ਬੋਲਿਆ ਜਾਊਗਾ, ਕਿਉਂਕਿ ਉਹਨਾਂ ਦੀ ਨੀਤੀ ਦੋਗਲੀ ਹੈ। ਤੋ ਅੱਜ ਬੋਪਰਾਏ ਸਾਹਿਬ ਇੱਥੇ ਸਾਡੀ ਪਾਰਟੀ ਸ਼ਾਮਲ ਹੋਣ ਤੇ ਮੈਂ ਕਹਿੰਦਾ ਕਿ ਸਾਡੇ ਲੁਧਿਆਣੇ ਡਿਸਟ੍ਰਿਕਟ ਸਾਨੂੰ ਬਹੁਤ ਬਲ ਬੜਿਆ, ਇੱਕ ਅਸੀਂ ਹੀਰਾ ਆਪਣੀ ਤਿਜੋਰੀ 'ਚ ਅਸੀਂ ਆਪਣੇ ਕੋਲੇ ਰੱਖਿਆ। ਤੇ ਮੈਂ ਉਹਨਾਂ ਦੀ ਸਾਰੀ ਟੀਮ ਨੂੰ ਮੈਂ ਬੇਨਤੀ ਕਰਨਾ ਚਾਹਣਾ, ਪੂਰਾ ਪਰਿਵਾਰ ਵਾਂਗੂ ਆਪਣੀ ਟੀਮ ਚੱਲਦੀ ਹੈ। ਜਿਹੜੀ ਮੈਂ ਜਦੋਂ ਮੈਂ ਜਦੋਂ ਦਾ ਮੈਨੂੰ ਮੌਕਾ ਮਿਲਿਆ, ਮੇਰੀ ਕੋਸ਼ਿਸ਼ ਹੈ ਕਿ ਟੀਮ ਨੂੰ ਤਕੜਾ ਕਰੋ। ਮੇਰੀ ਸੋਚ ਹੈ ਕਿ ਜੇ Akali Dal ਦੀ ਟੀਮ ਤਕੜੀ ਹੈ ਤਾਂ Akali Dal ਤਕੜਾ ਹੈ। ਮੈਂ ਕਿਤੇ ਕੋਸ਼ਿਸ਼ ਨਹੀਂ ਕੀਤੀ, ਸਰਕਾਰ 'ਚ ਹੀ ਹੁੰਦਾ ਸੀ ਮੈਂ ਪਾਰਟੀ ਦੇ ਵਰਕਰਾਂ ਨੂੰ ਤਕੜਾ ਕਰੀਏ। ਹੁਣ ਵੀ ਪਰਮਾਤਮਾ ਮਿਹਰ ਕਰ, ਬਹੁਤ ਜ਼ੁਲਮ ਹੋਇਆ ਆਪਣੇ ਪਾਰਟੀ ਦੇ ਵਰਕਰਾਂ ਤੇ, ਖਾਸ ਕਰਕੇ ਜਿਹੜਾ ਤੁਹਾਡਾ ਇੱਥੋਂ ਦਾ ਜਿਹੜਾ ਐਮਐਲਏ ਹੈ Congress ਦਾ, ਮੈਨੂੰ ਲੱਗਦਾ ਲੁੱਟ, ਮੈਨੂੰ ਜਿੰਨਾ ਉਹਨਾਂ ਨੇ ਲੁੱਟਿਆ ਇਹਨਾਂ ਤੇ ਐ ਭੁੱਖ ਮੁਕਾਉਣ ਦੀ ਕੋਸ਼ਿਸ਼ ਕੀਤੀ ਹੈ ਕਿ ਇਹਦੇ ਬਾਅਦ ਪੂਰੀ ਜ਼ਿੰਦਗੀ ਜਿਉਣਾ ਨਹੀਂ, ਬਸ ਹੁਣੀ ਹਜ਼ਮ ਕਰ ਲਓ। ਤੋ ਇਸ ਕਰਕੇ ਮੈਂ ਬੋਪਾਰਾਈ ਸਾਹਿਬ ਨੂੰ ਜੀ ਆਇਆਂ ਕਹਿੰਦਾ, ਤੇ ਮੈਂ ਕਿਉਂਕਿ ਮੈਂ ਆਪ ਇਹਨਾਂ ਨੂੰ ਜ਼ਿੰਮੇਵਾਰੀ ਦੇਣਾ ਚਾਹੁੰਦਾ, ਕਿਉਂਕਿ ਇਹਨਾਂ ਦੀ ਮੈਂ ਤਾਂ ਬੇਨਤੀ ਕਰਾਂਗਾ ਦੋ ਤਿੰਨ ਮਹੀਨੇ ਤਾਂ ਤੁਸੀਂ ਜੀ ਤੁਹਾਡਾ ਬੇਟਾ ਨਾਲ ਹੀ ਬੋਲਾ ਯਾਰ ਕੰਮ ਕੁਮ ਤੂੰ ਸੰਭਾਲ ਲਾ ਹੁਣ ਦੋ ਮਹੀਨੇ ਵਾਸਤੇ, ਜਿਵੇਂ ਨਾ ਦੋ ਮਹੀਨੇ ਵਾਸਤੇ ਤਾਂ ਆਪਾਂ ਦਿਨ ਰਾਤ ਮਿਹਨਤ ਕਰਨਾ ਪੈਣਾ, ਸਾਰੇ ਵਰਕਰ ਆਏ ਤੁਹਾਨੂੰ ਵੀ ਕਰਨਾ ਪੈਣਾ। ਆ ਤਿੰਨ ਮਹੀਨੇ ਦੀ ਮਿਹਨਤ ਦੇਖੋ, ਤੁਹਾਨੂੰ ਅਗਲੇ ਪੰਜ ਦਸ ਸਾਲ ਪੰਜਾਬ ਦੀ ਤਰੱਕੀ ਤੁਹਾਡੇ ਹੱਥ 'ਚ ਹੈ ਜੇ ਮਿਹਨਤ ਕਰੋਗੇ। ਸੋ ਮੈਂ ਇਹਨਾਂ ਨੂੰ ਪਾਰਟੀ ਦਾ ਵਾਈਸ ਪ੍ਰੈਜ਼ੀਡੈਂਟ ਬਣਾ ਕੇ ਇਹਨੂੰ ਜ਼ਿੰਮੇਵਾਰੀ ਦਿੰਦਾ ਕਿ ਲੁਧਿਆਣੇ ਲੁਧਿਆਣੇ ਦੀ ਸਾਰੀ ਸੀਟਾਂ ਤੇ ਜਾਣ, ਸਾਰੀ ਸੀਟਾਂ ਤੇ ਲੁਧਿਆਣੇ ਡਿਸਟ੍ਰਿਕਟ 'ਚ ਕੰਮ ਕਰਨ ਤੇ ਜ਼ਿੰਮੇਵਾਰੀ ਲੈਣ। ਤੇ ਮੈਂ ਆਪਾਂ ਸਰੂਪਾ ਦੀ ਤੇ ਉਹਨਾਂ ਜਿੰਨੇ ਸਾਥੀ ਹੈ ਉਹ ਲਿਸਟ ਸਾਡੇ ਕੋਲੇ ਆ ਗਈ ਹੈ, ਉਹਨਾਂ ਨਾਮ ਦੱਸ ਚਲੋ।
ਅਸੀਂ ਬੁਲਾਉਂਦੇ ਹਾਂ ਜੀ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ।
shiromani Akali Dal ਦੇ ਦਫ਼ਤਰ ਦੇ ਵਿੱਚ ਅਸੀਂ ਆਪਣੀ ਟੀਮ ਨੂੰ ਨਾਲ ਲੈ ਕੇ ਹਾਜ਼ਰ ਹੋਏ ਹਾਂ ਔਰ ਸਾਡੇ ਕਾਫੀ ਭਰਾ ਵੀ ਨਾਲ ਆਏ ਨੇ। ਔਰ ਪਹਿਲਾਂ ਤਾਂ ਮੈਂ ਬਾਦਲ ਸਾਹਿਬ ਦਾ, ਪ੍ਰਧਾਨ ਜੀ ਦਾ ਤਹਿ ਦਿਲੋਂ ਬਹੁਤ ਧੰਨਵਾਦ ਕਰਦੇ ਹਾਂ ਵੀ ਜਿਨ੍ਹਾਂ ਨੇ ਸਾਨੂੰ ਇਹ ਮਾਣ ਬਖਸ਼ਿਆ। ਔਰ ਮੇਰੇ ਨਾਲ
ਹਾਂ, ਬੁਲਾ
ਜਿਹਨੂੰ ਆਪਾਂ ਸਰੋਪੇ ਦੇਣੇ, ਸਰਦਾਰ ਮੋਹਨ ਸਿੰਘ ਜੀ, ਮੋਹਨ ਸਿੰਘ ਜੀ,
ਸਰਦਾਰ ਮੋਹਨ ਸਿੰਘ ਜੀ ਆ ਗਏ।
ਹਰਦੀਪ
ਅਗਲਾ ਬੋਲ ਦੋ।
ਨਾ ਨਾ
ਮੋਹਨ ਸਿੰਘ, ਲਖਵਿੰਦਰ ਸਿੰਘ ਪੈਲ,
ਬੋਲੀ ਜਾ ਤਿੰਨ ਚਾਰ ਨਾ
ਵਰਿੰਦਰ ਕੁਮਾਰ ਬਾਵਾ,
ਆ ਗਏ।
ਐਮਐਲਏ ਸਾਹਿਬ ਦੇ ਚਾਚਾ ਜੀ।
ਚਲੋ
ਵਿਜੇ ਕੁਮਾਰ ਪੈਲ, ਸੁਰਜੀਤ ਸਿੰਘ ਪੈਲ, ਕਰਨੈਲ ਸਿੰਘ ਕਢਾਣੀ ਖੁਰਦ, ਸੁਰਜੀਤ ਸਿੰਘ ਕਢਾਣੀ ਖੁਰਦ, ਸੁਖਵਿੰਦਰ ਸਿੰਘ ਕਢਾਣੀ ਖੁਰਦ, ਲਖਵਿੰਦਰ ਸਿੰਘ ਕਢਾਣੀ, ਗੁਰਮਿੰਦਰ ਸਿੰਘ ਹੈਪੀ ਕਢਾਣੀ, ਹਰਮੀਤ ਸਿੰਘ ਮਕਸੂਦੜਾ, ਗੁਰਮੇਲ ਸਿੰਘ ਮਕਸੂਦੜਾ, ਜਸਪ੍ਰੀਤ ਸਿੰਘ ਮਕਸੂਦੜਾ, ਅਵਤਾਰ ਸਿੰਘ ਮਕਸੂਦੜਾ, ਸਰਬਜੀਤ ਸਿੰਘ ਮਕਸੂਦੜਾ, ਮੇਲੀ ਰਾਮ ਦਊ ਮਾਜਰਾ, ਰਾਜ ਸਿੰਘ ਸ਼ਾਹਪੁਰ, ਬਲਵੀਰ ਸਿੰਘ ਕਢਾਣੀ ਕਲਾਂ, ਬੂਟਾ ਸਿੰਘ ਬਗਲੀ, ਸਿਮਰਨ ਸਿੰਘ ਕਢਾਣੀ ਖੁਰਦ। ਬਹੁਤ ਸਾਰੀ ਟੀਮ ਜਿਹੜੀ ਹੈ ਉਹਨਾਂ ਨੂੰ ਅਸੀਂ ਉੱਥੇ ਜਾ ਕੇ ਪੈਲ ਹਲਕੇ ਦੇ ਵਿੱਚ ਜੁਆਇਨ ਕਰਾਵਾਂਗੇ, ਕਿਉਂਕਿ ਇੱਥੇ ਸਾਰਿਆਂ ਨੂੰ ਲਿਆਉਣਾ ਔਖਾ ਸੀ। ਕੁਝ ਬੰਦਿਆਂ ਦੇ ਅਸੀਂ ਨਾਮ ਵੀ ਨਹੀਂ ਬੋਲ ਸਕੇ, ਉਹਨਾਂ ਕੋਲੋਂ ਵੀ ਅਸੀਂ ਮਾਫੀ ਮੰਗਦੇ ਹਾਂ ਤੇ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਬਾਦ।
ਆ ਜਾਓ ਇੱਧਰ ਖੜ ਜਾਓ ਜੀ।
ਇੱਧਰ ਆ, ਇੱਧਰ ਆ, ਨਾਲ ਆ।
ਕਰਾ ਲਈ ਕਰਾ
ਆ ਜਾਓ, ਆ ਜਾਓ, ਪਾ ਲਓ ਬਈ।
ਆ ਰਿੰਕਲ ਦੇ ਪਾ ਲਓ।
ਤੇ Chandigarh ਤੋਂ Press Conference ਸੰਬੋਧਨ ਕੀਤਾ ਔਰ Akali Dal ਦੇ ਵਿੱਚ ਕਈ ਲੋਕਾਂ ਨੂੰ ਸ਼ਾਮਲ ਕੀਤਾ ਗਿਆ, ਪਰ ਜਿਸ ਦੇ ਵਿੱਚੋਂ ਸਭ ਤੋਂ ਅਹਿਮ ਨਾਂ ਹੈ ਬੋਪਾਰਾਏ, ਇੰਡਸਟਰੀਲਿਸਟ ਨੇ, ਪੰਜਾਬ ਦੇ ਵਿੱਚ ਲੁਧਿਆਣਾ ਜ਼ਿਲ੍ਹੇ ਨੂੰ ਬਿਲੋਂਗ ਕਰਦੇ ਨੇ ਔਰ ਉਹਨਾਂ ਨੂੰ ਪਾਰਟੀ ਦੇ ਵੱਲੋਂ ਵਾਈਸ ਪ੍ਰਧਾਨ ਵੀ ਲਗਾ ਦਿੱਤਾ ਗਿਆ, ਵਾਈਸ ਪ੍ਰੈਜ਼ੀਡੈਂਟ, ਔਰ ਉਹਨਾਂ ਨੂੰ ਕਿਹਾ ਗਿਆ ਕਿ ਉਹ ਪਾਰਟੀ ਦੇ ਨਾਲ ਹਰ ਇੱਕ ਸੀਟ ਦੇ ਉੱਪਰ ਲੁਧਿਆਣਾ ਦੇ ਉੱਪਰ ਪ੍ਰਚਾਰ ਕਰਨ। ਤਾਂ Akali Dal ਪਾਰਟੀ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਦੇ ਵੱਲੋਂ ਅੱਜ ਹੋਰ ਵੀ ਅਨੇਕਾਂ ਜਣਿਆਂ ਨੂੰ Akali Dal ਜੁਆਇਨ ਕਰਵਾਇਆ ਗਿਆ। ਤਸਵੀਰਾਂ ਤੁਹਾਨੂੰ ਤੁਸੀਂ ਦਿਖਾ ਰਹੇ ਹਾਂ Chandigarh ਸਥਿਤ ਹੈੱਡ ਆਫਿਸ ਦੀਆਂ, ਜਿੱਥੇ ਕਿ ਅੱਜ ਪ੍ਰਧਾਨ Sukhbir Badal ਦੀ ਅਗਵਾਈ ਦੇ ਵਿੱਚ ਕਈ ਨਵੇਂ ਤੇ ਕਈ ਵੱਡੇ ਚਿਹਰਿਆਂ ਨੂੰ Akali Dal ਦੇ ਵਿੱਚ ਉਹਨਾਂ ਦੀ ਸ਼ਮੂਲੀਅਤ ਕਰਾ ਦਿੱਤੀ ਗਈ, ਜਿਨ੍ਹਾਂ ਦੇ ਵਿੱਚ ਸਭ ਤੋਂ ਵੱਡਾ ਨਾਮ ਜਗਦੇਵ ਸਿੰਘ ਬੋਪਾਰਾਏ, ਜਿਹੜੇ ਕਿ ਲੁਧਿਆਣੇ ਹਲਕੇ ਦੇ ਨਾਲ ਬਿਲੋਂਗ ਕਰਦੇ ਨੇ ਔਰ ਉਹਨਾਂ ਨੂੰ ਪਾਰਟੀ ਨੇ ਵਾਈਸ ਪ੍ਰੈਜ਼ੀਡੈਂਟ ਵੀ ਲਗਾ ਦਿੱਤਾ ਗਿਆ। ਅੱਜ ਐਲਾਨ ਕਰ ਦਿੱਤਾ ਗਿਆ ਇਸ ਗੱਲ ਦਾ ਔਰ ਕਿਹਾ ਗਿਆ ਕਿ ਉਹ ਤਨਦੇਹੀ ਦੇ ਨਾਲ ਪਾਰਟੀ ਦੀ ਸੇਵਾ ਕਰਨ ਔਰ ਆਉਣ ਵਾਲੀ
ਵਿੱਚ ਇੱਕ ਲੜਾਈ ਲੁੱਟ ਦੀ ਹੈ ਕਿ ਜਿਹਨੇ ਜਿਹਨੇ ਲੁੱਟਿਆ, ਕਿਹੜਾ ਹਜਮ ਕਰ ਗਿਆ, ਕਿਹੜਾ ਰਹਿ ਗਿਆ, ਤੇ ਜਿਹੜਾ ਕਹਿੰਦਾ ਕਿ ਤਿੰਨ ਮਹੀਨੇ ਮੈਨੂੰ ਦਵਾ ਦਿਓ, ਉਹਨਾਂ ਨੂੰ ਵੀ ਪਤਾ ਕਿ ਪੰਜਾਬ ਦੀ ਜਨਤਾ ਕਾਂਗਰਸ ਤੋਂ ਨਫ਼ਰਤ ਕਰਦੀ ਹੈ। ਜਿਹੋ ਜਿਹੀ ਮਾੜੀ ਸਰਕਾਰ ਕਾਂਗਰਸ ਨੇ ਦਿੱਤੀ ਹੈ, ਐ ਜਿਹਾ ਐਗਜ਼ਾਮਪਲ ਪੂਰੇ ਹਿੰਦੁਸਤਾਨ 'ਚ ਨਹੀਂ।
Captain Amarinder Singh ਦੀ ਜਿਸ ਤਰ੍ਹਾਂ ਵਿਦਾਈ ਹੋਈ ਜੀ, ਉਹਨੂੰ ਕਿਵੇਂ ਦੇਖਦੇ ਹੋ?
ਵਿਦਾਈ ਫਿਰ ਕਾਂਗਰਸ ਨੇ ਕੀਤੀ, ਉਹ ਵੀ ਦੱਸਣਗੇ।
ਸੁਖਬੀਰ ਜੀ, ਕਾਫੀ ਡਰਾਮੈਟਿਕ ਰਿਹਾ
ਦੇਖੋ, ਅੱਜ ਦੀ
ਸੀ ਜਿਹੜਾ ਅਸਲੀ ਲੜਾਈ ਕੁਰਸੀ ਦੀ ਸੀ, ਬਣਨਾ ਕੋਈ ਚਾਹੁੰਦਾ ਸੀ, ਫੋਟੋਆਂ ਕਿਹਦੀਆਂ ਲੱਗੀਆਂ, ਬਿਲਬੋਰਡ ਕਿਸੇ ਦੇ ਲੱਗੇ, ਨਿਕਲਿਆ ਕੌਣ, ਆਹੀ ਸ਼ੋ ਕਰਦਾ ਕਿ ਇੱਥੇ ਲੱਤਾਂ ਖਿੱਚਣ ਵਾਲੇ, ਲੱਤਾਂ ਵੱਢਣ ਵਾਲੇ ਕਾਂਗਰਸ 'ਚ ਕਿੰਨੇ ਲੋਕ ਹੈ।
ਨਹੀਂ ਸਰ, ਬੋਪਾਰਾਏ ਸਾਹਿਬ ਦੀ ਅੱਜ ਦੀ ਜੁਆਇਨਿੰਗ ਸਾਫ਼ ਸੰਕੇਤ ਹੈ ਕਿ ਕਾਂਗਰਸ ਦੇ ਜੋ ਫੇਰ
ਸੁਖਬੀਰ ਜੀ, ਨਵਜੋਤ ਸਿੰਘ ਸਿੱਧੂ ਵੀ
ਤੇ ਮੈਂ ਹੋ- ਹੋਰ ਅਗਲੇ ਅਗਲੇ ਦਿਨਾਂ 'ਚ ਦੇਖੋਗੇ ਬਹੁਤ ਕਾਂਗਰਸ ਦੀ ਲੀਡਰਸ਼ਿਪ ਛੱਡੂਗੀ ਤੇ shiromani akali dal ਸ਼ਾਮਲ ਹੋਗੀ। ਬੋਪਾਰਾਏ ਸਾਹਿਬ ਦੇਖੋ ਪਹਿਲੇ, ਕਿਉਂਕਿ ਕੋਈ ਹੁਣ ਕਾਂਗਰਸ 'ਚ ਨਹੀਂ ਰਹਿਣਾ ਚਾਹੁੰਦਾ। ਆ ਨਵਾਂ ਚਿਹਰੇ ਨਾਲ, ਨਵਾਂ ਗੱਲਾਂ, ਡਰਾਮੇ ਨਾਲ ਪੰਜਾਬ ਦੀ ਹਾਲਾਤ ਜਿਹੜੀ ਲੋਕੀ ਸਮਝ ਗਏ।
ਸੁਖਬੀਰ ਜੀ, ਇਸ ਤਰ੍ਹਾਂ ਦੀਆਂ ਖਬਰਾਂ ਸੀ ਕਿ ਨਵਜੋਤ ਸਿੰਘ ਸਿੱਧੂ ਵੀ ਕ- ਉਹਨਾਂ ਨੇ ਸਾਫ਼ ਹੀ ਕਹਿਤਾ ਸੀ ਕਿ ਮੈਨੂੰ ਸੀਐਮ ਬਣਾਓ, ਪਰ ਹਾਲਾਤ ਕਹਿੰਦੇ
ਮੈਂ ਉਹੀ ਕਹਿ ਰਿਹਾ ਜੋ ਮੈਂ ਤੁਸੀਂ ਆਪ ਹੀ ਕੁਐਸਚਨ ਦੱਸੀ ਨਾ, ਆਪ ਆਨਸਰ ਵੀ ਤੁਸੀਂ ਆਪ ਹੀ ਦੇਈ ਜਾਂਦੇ ਹੋ, ਸਹੀ ਆਨਸਰ ਦੇ ਰਹੇ ਹੋ ਜਿਹੜੀ ਹੈ।
ਸਰ, ਇੱਕੋ ਸਵਾਲ ਇਹਨਾਂ ਨੂੰ ਪੁੱਛੋ, ਇੱਕ ਸਵਾਲ ਪੁੱਛ ਆਪਣਾ ਬਰਾੜ ਸਾਹਿਬ, ਇੱਕ ਸਵਾਲ ਜ਼ਰੂਰ ਪੁੱਛਿਓ, ਰਾਵਤ ਸਾਹਿਬ ਨੂੰ ਕਹੋ ਕਿ ਚਿਹਰਾ ਕੌਣ ਹੈ ਬਾਈ ਦਾ।
ਆ ਆ ਜਿਹੜੀ ਗੱਲ ਹੈ ਨਾ, ਪੰਜਾਬ ਦੀ ਜਨਤਾ ਪੁੱਛਣਾ ਚਾਹੁੰਦੀ ਹੈ ਕਿ ਬਾਈ ਵਿੱਚ ਕਾਂਗਰਸ ਜ਼ਬਾਨ ਦੇ ਕਿਹੜਾ ਮੁੱਖ ਮੰਤਰੀ ਉਹਨਾਂ ਦਾ ਹੋਊਗਾ।
ਹਾਂ, ਸਾਨੂੰ ਤਾਂ ਇਹ ਸਪਸ਼ਟ ਕਰ ਦਿਓ।
ਪਹਿਲੇ Navjot Sidhu ਕਹਿੰਦਾ ਸੀ, ਜਦੋਂ ਰੌਲਾ ਪੈ ਗਿਆ ਫਿਰ ਕਹਿੰਦੇ ਦੋ ਹੈ, ਜੇ ਹੋਰ ਰਹਿਣਾ ਪਊਗਾ ਸ਼ਾਇਦ ਤਿੰਨ ਨਾ ਬਣ ਜਾਣ। ਅਸਲੀ ਚਿਹਰਾ ਕੌਣ ਹੈ, ਪੰਜਾਬ ਦੀ ਜਨਤਾ ਜਾਣਨਾ ਚਾਹੁੰਦੀ ਹੈ।
ਇਹੀ ਜਾਣਨਾ ਚਾਹੁੰਦੇ ਨੇ ਸੁਨੀਲ ਜਾਖੜ ਜੀ, ਉਹਨਾਂ ਨੇ ਟਵੀਟ ਵੀ ਕੀਤਾ।
ਮੈਂ ਉਹੀ ਕਹਿਣਾ ਚਾਹਣਾ, ਪੰਜਾਬ ਦੀ ਕ- ਕਾਂਗਰਸ ਪਾਰਟੀ ਤਾਂ ਜਾਣਨਾ ਹੀ ਚਾਹੁੰਦੀ ਹੈ, ਪੰਜਾਬ ਦੀ ਜਨਤਾ ਜਾਣਨਾ ਚਾਹੁੰਦੀ ਹੈ ਕਿ ਅਸਲੀਅਤ ਕੌਣ ਹੈ।
ਸੁਖਬੀਰ ਜੀ, Captain Amarinder Singh ਦਾ ਬਤੌਰ ਪੋਲੀਟੀਸ਼ੀਅਨ ਕੀ ਤੁਸੀਂ ਫਿਊਚਰ ਦੇਖਦੇ ਹੋ?
ਬਸ ਫਾਰਮ ਹਾਊਸ ਬਣਾ ਲਿਆ, ਹੁਣ ਉੱਥੇ ਸੀਤਾਫਲ ਤੇ ਚੀਕੂ ਖਾਣਗੇ। Thank you, thank you.
ਤਾਂ ਸੁਖਬੀਰ ਸਿੰਘ ਬਾਦਲ ਮੀਡੀਆ ਤੇ ਮੁਖਾਤਬ ਹੋ ਰਹੇ ਸੀ ਔਰ ਜਵਾਬ ਤੋਂ ਉਹਨਾਂ ਨੇ ਕਿਹਾ ਕਿ ਜਿਸ ਤਰੀਕੇ ਦੇ ਨਾਲ ਸੀਐਮ ਨੂੰ, ਕਾਂਗਰਸ ਦੇ ਸੀਐਮ ਨੂੰ, ਸਾਬਕਾ ਸੀਐਮ ਨੂੰ ਲਾਇਆ ਗਿਆ, ਉਹ ਆਪਣੇ ਆਪ ਦੇ ਵਿੱਚ ਦਰਸਾਉਂਦਾ ਕਿ ਕਿਸ ਤਰੀਕੇ ਦੇ ਨਾਲ ਇਹਨਾਂ ਦੇ ਵਿੱਚ ਆਪੋ ਮਾਰੀ ਪਈ ਔਰ ਸਿਰਫ ਲੁੱਟ ਖਸੁੱਟ ਦੇ ਮਕਸਦ ਦੇ ਨਾਲ ਜਿਹੜੇ ਚਾਰ ਮਹੀਨੇ ਨੇ ਕਾਂਗਰਸ ਪਾਰਟੀ ਕੰਮ ਕਰ ਰਹੀ ਹੈ। ਔਰ ਜ਼ਿਕਰ ਕੀਤਾ ਉਹਨਾਂ ਨੇ ਅੱਜ ਦੀ ਜੁਆਇਨਿੰਗ ਨੂੰ ਲੈ ਕੇ ਕਿ ਹੋਰ ਆਉਣ ਵਾਲੇ ਦਿਨਾਂ ਦੇ ਵਿੱਚ ਕਈ ਵੱਡੇ ਨਾਮਵਰ ਚਿਹਰੇ ਜਿਹੜੇ ਕਾਂਗਰਸ ਪਾਰਟੀ ਦੇ ਵਿੱਚ ਰਹਿ ਚੁੱਕੇ ਨੇ, ਉਹ ਵੀ Akali Dal ਜੁਆਇਨ ਕਰਨਗੇ, ਕਿਉਂਕਿ ਕਾਂਗਰਸ ਤੋਂ ਲੋਕ ਹੁਣ ਅੱਕ ਚੁੱਕੇ ਨੇ ਔਰ ਕਾਂਗਰਸ ਤੋਂ ਲੋਕਾਂ ਦਾ ਵਿਸ਼ਵਾਸ ਟੁੱਟ ਚੁੱਕਿਆ। ਔਰ ਨਾਲ ਹੀ ਉਹਨਾਂ ਨੇ ਜ਼ਿਕਰ ਕੀਤਾ ਕਿ ਕਾਂਗਰਸ ਸਾਫ਼ ਕਰੇ ਕਿ ਦੋ ਹਜ਼ਾਰ ਬਾਈ ਦੇ ਵਿੱਚ ਜਿਹੜਾ ਮੁੱਖ ਮੰਤਰੀ ਦਾ ਚਿਹਰਾ ਉਹ ਕਿਹੜਾ ਹੋਵੇਗਾ। ਤਾਂ ਚੰਨੀ ਦੇ ਮੁੱਖ ਮੰਤਰੀ ਬਣਨ ਤੇ Sukhbir Badal ਨੇ ਤੰਜ ਕੱਸਿਆ ਔਰ ਕਿਹਾ ਕਿ ਮੁੱਖ ਮੰਤਰੀ ਬਣਨਾ ਕੋਈ ਹੋਰ ਚਾਹੁੰਦਾ ਸੀ, ਬਣਿਆ ਕੋਈ ਹੋਰ। ਤਾਂ ਕਾਂਗਰਸ ਤੋਂ ਜਵਾਬ ਮੰਗਿਆ ਕਿ ਦੋ ਹਜ਼ਾਰ ਬਾਈ ਦੇ ਵਿੱਚ ਸੀਐਮ ਚਿਹਰਾ ਕਿਹੜਾ ਹੋਵੇਗਾ ਔਰ ਕਾਂਗਰਸ ਨੂੰ ਉਹਨਾਂ ਨੇ ਕਿਹਾ ਕਿ ਪੰਜਾਬ ਦੀ ਜਨਤਾ ਨੂੰ ਇਹ ਜਵਾਬ ਦੇਵੇ, ਪੰਜਾਬ ਦੀ ਜਨਤਾ ਕਾਂਗਰਸ ਤੋਂ ਜਵਾਬ ਮੰਗ ਰਹੀ ਹੈ। ਤਾਂ ਚੰਨੀ ਦੇ ਮੁੱਖ ਮੰਤਰੀ ਬਣਨ ਉੱਪਰ ਵੀ ਸੁਖਬੀਰ ਨੇ ਤੰਜ ਕੱਸਿਆ ਔਰ ਕਿਹਾ ਕਿ ਮੁੱਖ ਮੰਤਰੀ ਕੋਈ ਹੋਰ ਬਣਨਾ ਚਾਹੁੰਦਾ ਸੀ, ਨਾਮ ਕਿਸੇ ਹੋਰ ਦਾ ਆਇਆ, ਫਲੈਕਸਾਂ ਪੋਸਟਰ ਕਿਸੇ ਹੋਰ ਤੇ ਤਿਆਰ ਹੋਏ, ਪਰ ਬਣ ਕੋਈ ਹੋਰ ਜਾਂਦਾ। ਤਾਂ ਕਈ ਜੁਆਇਨਿੰਗਾਂ ਤੋਂ ਬਾਅਦ ਮੀਡੀਆ ਦੇ ਮੁਖਾਤਬ ਹੁੰਦੇ ਹੋਏ ਸ਼ਬਦੀ ਹਮਲੇ ਦੇ ਰਾਹੀਂ ਵਰੇ ਨੇ ਵਿਰੋਧੀਆਂ ਦੇ ਉੱਪਰ, ਖਾਸ ਤੌਰ ਸੱਤਾ ਧਿਰ ਦੇ ਉੱਪਰ Sukhbir Badal. ਉਹਨਾਂ ਨੇ ਕਿਹਾ ਕਿ ਕਾਂਗਰਸ ਦੇ ਵਿੱਚ ਹੁਣ ਆਪੋ ਧਾਪ ਪਈ ਔਰ ਸਿਰਫ ਲੁੱਟ ਖਸੁੱਟ ਦੇ ਮਕਸਦ ਦੇ ਨਾਲ ਜਿਹੜੇ ਚਾਰ ਮਹੀਨੇ ਰਹਿੰਦੇ ਨੇ ਤਾਂ ਹੀ ਮੁੱਖ ਮੰਤਰੀ ਬਦਲਿਆ ਗਿਆ। ਔਰ ਜਿਸ ਤਰੀਕੇ ਦੇ ਨਾਲ ਉਹਨਾਂ ਨੇ ਕਿਹਾ ਕਿ ਮੁੱਖ ਮੰਤਰੀ ਬਣਾਇਆ ਗਿਆ ਔਰ ਉਹਨਾਂ ਨੇ ਕਿਹਾ ਕਿ ਐਲਾਨ ਕਿਸੇ ਹੋਰ ਮੁੱਖ ਮੰਤਰੀ ਦਾ ਹੋਇਆ ਸੀ, ਸਿੱਧੇ ਤੌਰ ਦੇ ਉੱਪਰ ਚਰਨਜੀਤ ਚੰਨੀ ਦੇ ਨਾਮ ਦੇ ਉੱਪਰ ਵੀ ਉਹਨਾਂ ਨੇ ਤੰਜ ਕੱਸਿਆ ਔਰ ਕਿਹਾ ਕਿ ਪਹਿਲਾਂ ਕਿਸੇ ਹੋਰ ਦਾ ਨਾਮ ਉਜਾਗਰ ਹੋਇਆ ਸੀ, ਉਸ ਤੋਂ ਬਾਅਦ ਨਾਮ ਕੋਈ ਹੋਰ ਆ ਜਾਂਦਾ, ਪੋਸਟਰ ਕਿਸੇ ਹੋਰ ਤੇ ਲੱਗਦੇ ਨੇ ਔਰ ਮੁੱਖ ਮੰਤਰੀ ਕੋਈ ਹੋਰ ਬਣ ਜਾਂਦਾ। ਉਹਨਾਂ ਨੇ ਕਿਹਾ ਕਿ ਜਨਤਾ ਜਵਾਬ ਮੰਗ ਰਹੀ ਹੈ ਕਿ ਦੋ ਹਜ਼ਾਰ ਬਾਈ ਦੇ ਵਿੱਚ ਪੰਜਾਬ ਦਾ ਸੀਐਮ ਚਿਹਰਾ ਕੌਣ ਹੋਵੇਗਾ।